ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ ਦਮਦਮੀ ਟਕਸਾਲ ਵਾਲੇ ਵੀਰ ਸਰਦਾਰ ਰਣਜੀਤ ਸਿੰਘ। ਅੱਜ ਆਪਾਂ ਗੱਲਬਾਤ ਕਰਾਂਗੇ november 1984 ਨੂੰ ਦਿੱਲੀ ਦੀਆਂ ਸੜਕਾਂ ਦੇ ਉੱਪਰ ਜੋ ਕੁਝ ਵਾਪਰਿਆ ਸੀਗਾ, ਉਹ ਜੋ ਕੁਝ ਵਾਪਰਿਆ ਸੀਗਾ, ਸਿੱਖਾਂ ਦੀ ਨਸਲਕੁਸ਼ੀ ਹੁੰਦੀ ਹੈ, ਉਹਦੇ ਜਿਹੜੇ ਦੋਸ਼ੀ ਨੇ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਕਿ ਜਿਹੜੇ ਬਹੁਤ ਸਾਰੇ ਦੋਸ਼ੀ ਆ, ਉਹਨਾਂ ਨੂੰ ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੀਆਂ ਪਾਰਟੀਆਂ ਦੇ ਵੱਲੋਂ ਟਿਕਟ ਦੇ ਕੇ ਨਿਵਾਜਿਆ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਵਾਸਤੇ ਚੋਣ ਪ੍ਰਚਾਰ ਕੀਤਾ, ਉਹਨਾਂ ਨੂੰ ਜਿਤਾਇਆ ਗਿਆ ਔਰ ਜਿਨ੍ਹਾਂ ਦਾ ਜੈਨੋਸਾਈਡ ਕੀਤਾ ਸੀਗਾ ਉਹਨਾਂ ਲੋਕਾਂ ਦੇ ਸਿਰ ਦੇ ਉੱਪਰ ਬਹਾਇਆ ਗਿਆ ਕਿ ਕਰੋ ਰਾਜ ਤੁਸੀਂ ਇਹਨਾਂ ਦੇ ਸਿਰਾਂ ਦੇ ਉੱਪਰ। ਉਹਨਾਂ ਦੇ ਵਿੱਚੋਂ ਇੱਕ sajjan kumar, ਜਿਹੜਾ ਕਿ ਜੇਲ੍ਹ ਦੇ ਅੰਦਰ ਬੰਦ ਹੈ, ਦਿੱਲੀ ਦੀ ਤਿਹਾੜ ਜੇਲ੍ਹ ਦੇ ਅੰਦਰ ਦੋ ਵੱਖ-ਵੱਖ ਕੇਸਾਂ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਇੱਕ ਦੇ ਵਿੱਚ 2018 ਚ ਹੋਈ ਸੀਗੀ, ਇੱਕ ਕੇਸ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਪਿਛਲੇ ਵਰੇ 2025 ਦੀ ਫਰਵਰੀ ਦੇ ਮਹੀਨੇ ਵਿੱਚ। ਸੋ ਉਹਨਾਂ ਦੋਹਾਂ ਕੇਸਾਂ ਦੇ ਵਿੱਚ ਉਹ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। ਅੱਜ ਇੱਕ ਕੇਸ ਦੇ ਵਿੱਚ ਉਹਨੂੰ ਬਰੀ ਕਰ ਦਿੱਤਾ ਗਿਆ ਹੈ ਕਿ ਤਕਰੀਬਨ 42 ਵਰੇ ਇੰਤਜ਼ਾਰ ਕਰਨਾ ਪਿਆ ਉਹਨਾਂ ਪਰਿਵਾਰਾਂ ਨੂੰ ਕਿ ਸ਼ਾਇਦ ਸਾਨੂੰ ਅੱਜ ਇਨਸਾਫ ਮਿਲੂਗਾ। ਅੱਜ ਦਿੱਲੀ ਦੀਆਂ ਸੜਕਾਂ ਦੇ ਉੱਪਰ ਜੋ ਕੁਝ ਉਹਨਾਂ ਸਮੇਂ 'ਚ ਵਾਪਰਿਆ ਸੀਗਾ, ਉਹਨਾਂ ਪਰਿਵਾਰਾਂ ਨੇ ਅੱਜ ਅਦਾਲਤ ਦੇ ਬਾਹਰ ਖੜੇ ਹੋ ਕੇ ਇਹ ਗੱਲ ਕਹੀ ਹੈ ਕਿ ਸਾਨੂੰ ਅੱਜ ਵੀ ਉਹ ਚੀਕਾਂ ਬਿਲਕੁਲ ਉਵੇਂ ਦੀਆਂ ਸੁਣਾਈ ਦੇ ਰਹੀਆਂ ਨੇ ਜਦੋਂ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਹੈਗਾ। ਉਹਨਾਂ ਮਾਵਾਂ ਦਾ ਰੋਣ ਅੱਜ ਦੇਖਿਆ ਨਹੀਂ ਸੀ ਜਾ ਰਿਹਾ। ਵੱਖ-ਵੱਖ ਨਿਊਜ਼ ਚੈਨਲਾਂ ਨੇ ਉਹ ਸਾਰਾ ਕੁਝ ਦਿਖਾਇਆ ਹੈਗਾ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਅੱਗਾਂ ਉਸ ਵੇਲੇ 42 ਵਰੇ ਪਹਿਲਾਂ ਸਾਡੇ ਘਰਾਂ ਨੂੰ ਲਾਈਆਂ ਗਈਆਂ ਸੀਗੀਆਂ, ਉਹ ਅੱਗਾਂ ਹਾਲੇ ਤੱਕ ਵੀ ਬੁਝੀਆਂ ਨਹੀਂ ਹੈਗੀਆਂ। ਸੋ ਮੇਰੇ ਨਾਲ ਰਣਜੀਤ ਸਿੰਘ ਜੀ ਹੈਗੇ, ਆਪਾਂ ਵਿਚਾਰਾਂਗੇ ਕਿ ਇੰਨੇ ਇੰਨੇ ਵਰੇ ਬੀਤ ਜਾਂਦੇ ਆ, ਪਰ ਬਾਵਜੂਦ ਇਹਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਹਾਲਾਂਕਿ ਉਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਹਾਈ ਕੋਰਟ ਵੀ ਜਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ supreme court ਤੱਕ ਵੀ ਪਹੁੰਚ ਕਰਨ ਦੇ ਯਤਨ ਉਪਰਾਲੇ ਕਰਾਂਗੇ। ਰਣਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਜੀ।
ਰਣਜੀਤ ਸਿੰਘ ਜੀ, ਕਿਵੇਂ ਦੇਖਦੇ ਹੋ? ਮੈਂ ਨਾ ਜਦੋਂ ਵੇਖਣ ਡਿਆ ਸੀਗਾ, ਉਹਨਾਂ ਮਾਵਾਂ ਦਾ ਵਿਰਲਾਪ ਮੇਰੇ ਕੋਲੋਂ ਸੁਣਿਆ ਨਹੀਂ ਸੀ ਜਾ ਰਿਹਾ ਔਰ ਅੱਜ ਉਹਨਾਂ ਨੂੰ ਉਮੀਦ ਸੀਗੀ ਕਿ ਸ਼ਾਇਦ ਸਾਨੂੰ 42 ਵਰਿਆਂ ਬਾਅਦ ਇਨਸਾਫ ਮਿਲੂਗਾ, ਪਰ ਉਹਨਾਂ ਦੀ ਝੋਲੀ ਵਿੱਚ ਇਹ ਗੱਲ ਪਈ ਕਿ ਇਹਨੂੰ ਗਵਾਹਾਂ ਅਤੇ ਸਬੂਤਾਂ ਦੀ ਘਾਟ ਕਰਕੇ ਬਰੀ ਕਰ ਦਿੱਤਾ ਗਿਆ ਹੈ। ਕਿਵੇਂ ਦੇਖਦੇ ਹੋ?
ਅੱਜ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਏ ਕਿ ਦੇਰੀ ਨਾਲ ਜਿਹੜਾ ਮਿਲਿਆ ਇਨਸਾਫ, ਉਹ ਇਨਸਾਫ ਨਹੀਂ ਹੁੰਦਾ, ਤੇ ਇਨਸਾਫ ਨਾ ਦੇਣਾ ਹੀ ਇਹ ਭਾਰਤੀ ਇਨਸਾਫ ਬਣ ਚੁੱਕਾ ਹੋਇਆ ਆ।
ਜੀ।
ਹੁਣ ਜਦੋਂ ਅੱਜ sajjan kumar ਨੂੰ ਬਰੀ ਕੀਤਾ ਤੇ ਮਨ ਦੇ ਵਿੱਚ ਇਹ ਗੱਲ ਆਈ ਕਿ ਇਨਸਾਫ, ਕਿਹੜਾ ਇਨਸਾਫ? ਭਾਰਤੀ ਅਦਾਲਤਾਂ ਦੇ ਸਿੱਖਾਂ ਦੇ ਲਈ ਇਨਸਾਫ ਦੇ ਜਿਹੜੇ ਦਰਵਾਜ਼ੇ ਆ ਉਹ ਬੰਦ ਆ।
ਤੇ ਅਸੀਂ ਵੀ ਕਦੋਂ ਤੱਕ ਇਹਨਾਂ ਭਾਰਤੀ ਸਰਕਾਰਾਂ ਤੋਂ, ਭਾਰਤੀ ਅਦਾਲਤ ਤੋਂ, ਭਾਰਤੀ ਨਿਜ਼ਾਮ ਤੋਂ ਇਨਸਾਫ ਦੀ ਜਿਹੜੀ ਉਮੀਦ ਆ ਉਹ ਰੱਖਦੇ ਰਹਾਂਗੇ? 42 ਸਾਲ ਦਾ ਸਮਾਂ ਕੋਈ ਘੱਟ ਨਹੀਂ ਹੁੰਦਾ। ਪਰਿਵਾਰਾਂ ਨੇ ਜਿਹੜੀ ਲੰਬੀ ਕਾਨੂੰਨੀ ਲੜਾਈ ਲੜੀ ਆ, ਤੇ ਜਿਹੜੇ ਸਾਨੂੰ ਇਹ ਮੱਤਾਂ ਦਿੰਦੇ ਆ ਕਿ ਕਾਨੂੰਨ ਦੇ ਵਿੱਚ ਰਹੋ, ਜਿਹੜੇ ਕਹਿੰਦੇ ਆ ਕਿ ਸੰਵਿਧਾਨ ਦੇ ਵਿੱਚ ਰਹਿ ਕੇ ਗੱਲ ਕਰੋ, ਜਿਹੜੇ ਕਹਿੰਦੇ ਆ ਕਿ ਮਨੁੱਖੀ ਹੱਕ ਉਹ ਭਾਰਤ ਦੇ ਵਿੱਚ ਹੈਗੇ ਆ, ਜਿਹੜੇ ਕਹਿੰਦੇ ਆ ਕਿ ਕਾਨੂੰਨ ਅਨੁਸਾਰ ਚੱਲੋ, ਸਿੱਖਾਂ ਨੇ ਕਾਨੂੰਨੀ ਲੜਾਈ ਵੀ ਲੜ ਲਈ, ਸਿੱਖਾਂ ਨੇ ਦਰਵਾਜ਼ੇ ਅਦਾਲਤਾਂ ਦੇ ਜਿਹੜੇ ਖੜਕਾ ਕੇ ਉਹ ਦੇਖ ਲਏ ਆ, ਪਰ ਐਂਡ ਤੇ ਦੇਖੋ ਇਨਸਾਫ ਕੀ ਮਿਲਿਆ ਆ ਕਿ 42 ਸਾਲਾਂ ਬਾਅਦ sajjan kumar ਨੂੰ ਜਿਹੜਾ ਬਰੀ ਆ ਉਹ ਕਰ ਦਿੱਤਾ। ਉਹਨਾਂ ਪਰਿਵਾਰਾਂ ਦੇ ਉੱਤੇ ਜਾਂ ਸਾਡੀ ਕੌਮ ਦੇ ਉੱਤੇ ਕੀ ਬੀਤਦੀ ਹੋਵੇਗੀ?
ਜੀ
ਸਾਨੂੰ ਨਾ ਤਾਂ ਢੱਠਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਭੁੱਲਾ ਆ, ਨਾ ਹੀ ਝੂਠੇ ਪੁਲਿਸ ਮੁਕਾਬਲੇ ਭੁੱਲੇ ਆ, ਨਾ ਹੀ ਹਜ਼ਾਰਾਂ ਸਿੱਖ ਨੌਜਵਾਨਾਂ ਦਾ ਜਿਹੜਾ ਕਤਲੇਆਮ ਆ ਉਹ ਭੁੱਲਿਆ ਆ। ਤੇ ਦਿੱਲੀ ਵਿੱਚ ਜੋ ਕੁਝ ਸਾਡੇ ਨਾਲ ਹੋਇਆ, ਜਿਵੇਂ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, ਜਿਵੇਂ ਸਾਡੀਆਂ ਧੀਆਂ ਭੈਣਾਂ ਦੀ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਜਿਹੜੀ ਪੱਤ ਆ ਉਹ ਰੋਲੀ ਗਈ, ਜਿਵੇਂ ਸਿੱਖਾਂ ਦੇ ਗਲਾਂ ਦੇ ਵਿੱਚ ਬਲਦੇ ਟਾਇਰ ਪਾਏ ਗਏ, ਸਿੱਖਾਂ ਦੀਆਂ ਜਾਇਦਾਦਾਂ ਲੁੱਟੀਆਂ ਗਈਆਂ, ਜਾਇਦਾਦਾਂ ਨੂੰ ਜਿਹੜਾ ਆ ਉਹ ਸਾੜਿਆ ਗਿਆ। ਸਿੱਖ ਹੋਣਾ ਹੀ ਇਸ ਦੇਸ਼ ਦੇ ਵਿੱਚ ਜੁਰਮ ਬਣ ਗਿਆ, ਪਾਪ ਬਣ ਗਿਆ। ਹਰ ਚੌਂਕ ਚੁਰਾਹੇ ਵਿੱਚ ਸਿੱਖਾਂ ਦੀਆਂ ਰੁਲਦੀਆਂ ਹੋਈਆਂ ਪੱਗਾਂ, ਬੀਬੀਆਂ ਦੀਆਂ ਰੁਲਦੀਆਂ ਹੋਈਆਂ ਚੁੰਨੀਆਂ ਜਿਹੜੀਆਂ ਨਜ਼ਰ ਆ ਉਹ ਆਉਂਦੀਆਂ ਸੀ। ਤੇ ਬਹੁਤ ਸਾਰੇ ਸਿੱਖਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਸਾਰਾ ਕੁਝ congress ਨੇ ਕੀਤਾ। ਹਾਲਾਂਕਿ ਇਹ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ congress ਨੇ ਭਾਰਤੀ ਛਤਰ ਛਾਇਆ ਹੇਠ, ਭਾਰਤੀ ਨਿਜ਼ਾਮ ਤਿਰੰਗੇ ਝੰਡੇ ਦੀ ਛਤਰ ਛਾਇਆ ਹੇਠ, ਭਾਰਤੀ ਸੰਵਿਧਾਨ ਦੀ ਛਤਰ ਛਾਇਆ ਹੇਠ ਇਹ ਸਾਰਾ ਕੁਝ ਸਾਡੇ ਨਾਲ ਜਿਹੜਾ ਆ ਉਹ ਕੀਤਾ। ਇਹ ਕਿਸੇ ਇੱਕ ਪਾਰਟੀ ਨੇ ਨਹੀਂ, ਬਲਕਿ ਪੂਰੇ ਭਾਰਤੀ ਰਾਜਤੰਤਰ ਨੇ ਕੀਤਾ ਸੀ।
ਜੀ
ਤੇ ਅੱਜ congress ਜਿਹੜੀ ਉਹ ਸੱਤਾ ਦੇ ਵਿੱਚ ਨਹੀਂ ਰਹੀ, ਅੱਜ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਆ। ਪਰ ਉਹ ਭਾਜਪਾ ਸਰਕਾਰ ਵੀ ਜਦੋਂ congress ਸਰਕਾਰ ਸਾਡਾ ਕਤਲੇਆਮ ਕਰ ਰਹੀ ਸੀ ਤੇ ਭਾਜਪਾ ਸਰਕਾਰ ਵੀ ਉਹਦੇ ਵਿੱਚ ਜਿਹੜੀ ਆ ਸ਼ਾਮਲ ਸੀ।
ਜੀ
RSS ਹਿੰਦੂਤਵੀਆਂ ਦੇ ਅਨੇਕਾਂ ਜਿਹੜੇ ਕਰਿੰਦੇ ਆ ਉਹ ਕਾਂਗਰਸੀ ਆਗੂਆਂ ਦੇ ਨਾਲ ਰਲ ਕੇ ਸਿੱਖਾਂ ਦਾ ਜਿਹੜਾ ਕਤਲੇਆਮ ਹੈ ਉਹ ਕਰ ਰਹੇ ਸੀ। LK Advani ਵਰਗੇ ਅਤੇ ਇਸੇ ਤਰ੍ਹਾਂ ਲక్ష్ਮੀ ਕਾਂਤਾ ਚਾਵਲਾ ਵਰਗੇ ਅਨੇਕਾਂ ਆਗੂ ਅੱਜ ਵੀ ਭਾਜਪਾ ਦੇ ਵਿੱਚ ਜਿਹੜੇ ਆ ਉਹ ਸਰਗਰਮ ਆ। ਤੇ ਭਾਜਪਾ ਤੋਂ ਇਹ ਆਸ ਕੀਤੀ ਜਾ ਰਹੀ ਸੀ ਕਿ ਭਾਜਪਾ ਜਿਹੜੀ ਆ ਉਹ ਸਿੱਖਾਂ ਨੂੰ ਇਨਸਾਫ ਦਿਵਾਏਗੀ। ਸਾਡੇ ਬਹੁਤ ਸਾਰੇ ਧਾਰਮਿਕ ਅਤੇ ਸਿਆਸੀ ਆਗੂ ਉਹ ਭਾਜਪਾ ਨੂੰ ਸਮਰਥਨ ਦੇ ਰਹੇ ਆ, ਤੇ ਭਾਜਪਾ ਸਰਕਾਰ ਨੇ, ਭਾਰਤੀ ਨਿਜ਼ਾਮ ਨੇ ਤੇ ਭਾਰਤੀ ਅਦਾਲਤਾਂ ਨੇ ਉਹਨਾਂ ਧਾਰਮਿਕ ਭੇਖੀ ਸਿਆਸੀ ਆਗੂਆਂ ਦੇ ਮੂੰਹ ਦੇ ਉੱਤੇ ਵੀ ਇੱਕ ਕਰਾਰੀ ਚਪੇੜ ਮਾਰ ਕੇ ਦੱਸ ਦਿੱਤਾ ਆ ਕਿ ਸਿੱਖਾਂ ਦੇ ਲਈ ਇੱਥੇ ਕੋਈ ਵੀ ਜਿਹੜਾ ਇਨਸਾਫ ਆ ਉਹ ਨਹੀਂ ਆ। ਅੱਜ ਜਦੋਂ ਵੀਡੀਓ ਦੇਖ ਰਿਹਾ ਆ ਉਹਨਾਂ ਸਿੱਖ ਪਰਿਵਾਰਾਂ ਦੀਆਂ ਜਿਨ੍ਹਾਂ ਨੇ 42 ਸਾਲ ਕੇਸ ਲੜਿਆ, ਉਹਨਾਂ ਦੀਆਂ ਚੀਕਾਂ ਨਹੀਂ ਸੁਣੀਆਂ ਜਾ ਰਹੀਆਂ, ਉਹਨਾਂ ਦੇ ਹੋਕੇ ਨਹੀਂ ਜਿਹੜੇ ਆ ਉਹ ਸੁਣੇ ਜਾ ਰਹੇ, ਉਹਨਾਂ ਦੇ ਅੱਖਾਂ ਦੇ ਵਿੱਚੋਂ ਵਹਿ ਰਹੇ ਜਿਹੜੇ ਹੰਝੂ ਆ ਉਹ ਨਹੀਂ ਦੇਖੇ ਜਾ ਰਹੇ।
ਜੀ ਜੀ ਜੀ
ਪਰ ਭਾਰਤੀ ਜੱਜਾਂ ਨੂੰ, ਭਾਰਤੀ ਸਰਕਾਰਾਂ ਨੂੰ ਸਿੱਖਾਂ ਦੇ ਉੱਤੇ ਕੋਈ ਜਿਹੜਾ ਆ ਉਹ ਤਰਸ ਨਹੀਂ ਆ। ਉਹ ਅੱਜ ਵੀ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੇ ਆ, ਸਿੱਖਾਂ ਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾ ਰਹੇ ਆ। ਤੇ ਇੱਕ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਇਹ ਖੜਾ ਹੋ ਗਿਆ ਆ ਕਿ ਅਸੀਂ ਵੀ ਕਦੋਂ ਤੱਕ ਇਹਨਾਂ ਤੋਂ ਇਨਸਾਫ ਦੀ ਜਿਹੜੀ ਉਮੀਦ ਆ ਉਹ ਰੱਖਦੇ ਰਹਾਂਗੇ। ਸੋ ਦੇਰੀ ਨਾਲ ਮਿਲਿਆ ਇਨਸਾਫ ਉਹ ਇਨਸਾਫ ਨਹੀਂ ਹੁੰਦਾ। ਸੋ ਅਸਲ ਇਨਸਾਫ ਹੁਣ khalsa raj ਹੀ ਆ। ਹੁਣ ਅਸਲ ਜਿਹੜਾ ਇਨਸਾਫ ਆ ਉਹ ਪ੍ਰਭੂ ਸਤਾ ਸੰਪੰਨ ਕੌਮ ਦੀ ਆਜ਼ਾਦੀ ਹੀ ਆ, ਜਿਹੜਾ ਰਾਹ ਸਾਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਿਖਾ ਗਏ ਸੀ।
ਜੀ
ਸੋ ਜਿਹੜੇ ਸਿੱਖਾਂ ਨੇ ਕਾਨੂੰਨੀ ਲੜਾਈ ਲੜਨੀ ਆ ਉਹ ਲੜਨ, ਪਰ ਇਹਦੇ ਨਾਲ ਨਾਲ ਸਿੱਖਾਂ ਨੂੰ ਕੌਮੀ ਆਜ਼ਾਦੀ ਦਾ ਜਿਹੜਾ ਰਾਹ ਆ ਉਹ ਦਿਖਣਾ ਚਾਹੀਦਾ ਆ ਤੇ ਇਹੀ ਜਿਹੜਾ ਆ ਉਹ ਅਸਲ ਇਨਸਾਫ ਹੋਵੇਗਾ। ਜਿੱਥੋਂ ਤੱਕ sajjan kumar ਦੀ ਗੱਲ ਆ, sajjan kumar ਨੂੰ ਇੱਕ ਦੋ ਕੇਸਾਂ ਦੇ ਵਿੱਚ ਉਮਰ ਕੈਦ ਵੀ ਹੋਈ ਆ, ਪਰ ਬਹੁਤਾਂਤ ਕੇਸਾਂ ਦੇ ਵਿੱਚ ਉਹਨੂੰ ਬਰੀ ਕਰ ਦਿੱਤਾ ਗਿਆ।
ਜੀ ਜੀ
ਉਹਨੂੰ ਉਮਰ ਕੈਦ ਜਿਹੜੀ ਆ ਉਹ ਜ਼ਰੂਰ ਕੀਤੀ ਗਈ ਸੀ, ਪਰ ਦੇਖੋ ਕਿ ਹੁਣ ਉਹਨੂੰ ਬਰੀ ਕਰਕੇ ਤੇ ਉਹਨੂੰ ਰਾਹਤ ਦਿੱਤੀ ਜਾ ਰਹੀ ਏ।
ਹੂੰ ਹੂੰ
ਸੋ ਜਿਹੜੀ bharat sarkar ਜਾਂ ਜਿਹੜੀਆਂ ਭਾਰਤੀ ਅਦਾਲਤਾਂ ਸਿੱਖਾਂ ਨੂੰ ਫਾਂਸੀ ਦਿੰਦੀਆਂ ਸਨ, ਹਜ਼ਾਰਾਂ ਸਿੱਖਾਂ ਦਾ ਜਿਨ੍ਹਾਂ ਲੋਕਾਂ ਨੇ ਕਤਲੇਆਮ ਕੀਤਾ, ਕਾਂਗਰਸੀਆਂ ਨੇ, ਭਾਜਪਾਈਆਂ ਨੇ, ਸੋ ਉਹਨਾਂ ਨੂੰ ਜਿਹੜੀ ਸਜ਼ਾ ਮੌਤ ਕਿਉਂ ਨਹੀਂ ਦਿੱਤੀ ਗਈ? ਉਹਨਾਂ ਨੂੰ ਕਿਸੇ ਚੌਂਕ ਚੌਰਾਹੇ ਦੇ ਵਿੱਚ ਕਿਉਂ ਨਹੀਂ ਟੰਗਿਆ ਗਿਆ?
ਹੂੰ ਜੀ
ਉਹਨਾਂ ਦੇ ਗਲਾਂ ਦੇ ਵਿੱਚ ਭਾਰਤੀ ਅਦਾਲਤਾਂ ਨੇ ਜਿਹੜੇ ਬਲਦੇ ਟਾਇਰ ਆ ਉਹ ਕਿਉਂ ਨਹੀਂ ਪਾਏ? ਸੋ ਇਹਦਾ ਮਤਲਬ ਇਹ ਆ ਕਿ ਸਿੱਖਾਂ ਦੇ ਲਈ ਅਤੇ ਹਿੰਦੂ ਬਹੁ ਗਿਣਤੀ ਦੇ ਲਈ ਜਿਹੜਾ ਇਨਸਾਫ ਆ ਉਹ ਹੋ ਰਿਹਾ।
ਹੂੰ ਹੂੰ
ਅੱਜ ਭਾਰਤੀ ਅਦਾਲਤਾਂ ਨੇ ਦੁਬਾਰਾ ਫਿਰ ਸਾਬਤ ਕਰ ਦਿੱਤਾ ਆ ਕਿ ਸਿੱਖਾਂ ਦੇ ਲਈ ਇਸ ਦੇਸ਼ ਵਿੱਚ, ਇਸ ਕਾਨੂੰਨ ਦੇ ਵਿੱਚ ਕੋਈ ਵੀ ਜਿਹੜੀ ਇਨਸਾਫ ਦੀ ਜਿਹੜੀ ਜਗ੍ਹਾ ਨਹੀਂ ਆ।
ਹੂੰ ਹੂੰ
ਤੇ ਜੋ ਕੁਝ ਸਿੱਖਾਂ ਦੇ ਨਾਲ ਹੋਇਆ ਇਹ ਭਾਰਤ ਦੇ ਉੱਤੇ, ਕਾਂਗਰਸੀਆਂ ਦੇ ਉੱਤੇ, ਹਿੰਦੂਤਵੀਆਂ ਦੇ ਮੱਥੇ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹੜਾ ਕਦੇ ਵੀ ਜਿਹੜਾ ਨਹੀਂ ਮਿਟੇਗਾ।
ਹੂੰ ਹੂੰ
ਤੇ ਮੈਂ ਉਹਨਾਂ ਭਾਰਤੀ ਜੱਜਾਂ ਦਾ ਧੰਨਵਾਦ ਵੀ ਕਰਦਾ ਆ ਜਿਨ੍ਹਾਂ ਨੇ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਆ, ਜਿਨ੍ਹਾਂ ਨੇ ਸਿੱਖ ਕੌਮ ਨੂੰ ਇੱਕ ਵਾਰ ਫਿਰ ਦੱਸ ਦਿੱਤਾ ਆ ਕਿ ਤੁਸੀਂ ਇੱਧਰਲੇ ਪਾਸੇ ਨਾ ਆਓ, ਕਿਉਂਕਿ ਉਹ ਸਾਨੂੰ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਵਾ ਕੇ ਸਾਡੇ ਸਿਰ ਵਿੱਚ ਜੁੱਤੀਆਂ ਜਿਹੜੀਆਂ ਆ ਉਹ ਮਾਰਦੇ ਪਏ ਆ ਤੇ ਸਾਨੂੰ ਦੱਸਦੇ ਪਏ ਆ ਕਿ ਜਿਹੜੇ ਰਾਹ ਤੁਹਾਨੂੰ ਸੰਤ ਜਰਨੈਲ ਸਿੰਘ ਨੇ ਦਿਖਾਇਆ ਸੀ ਉਸੇ ਰਾਹ ਦੇ ਉੱਤੇ ਤੁਸੀਂ ਚੱਲੋ। ਨਹੀਂ ਤਾਂ ਫਿਰ ਉਹ ਕਹਿੰਦੇ ਹੁੰਦੇ ਨਾ ਕਿ ਜਿੰਨਾ ਅਕਿਰਤ ਘਣ ਹਿੰਦੂਤਵੀਆਂ ਦੇ ਲਈ ਸਾਡੀ ਕੌਮ ਨੇ ਇੰਨਾ ਕੁਝ ਕੀਤਾ, ਉਹਨਾਂ ਨੇ ਸਾਡੇ ਲਈ ਕੀ ਕੀਤਾ ਕਿ ਤਿਲਕ ਜਨੇਊ ਦੀ ਰੱਖਿਆ ਦਾ ਉਹਨਾਂ ਕਰਜ਼ ਉਤਾਰਿਆ ਸੀ, ਬਲਦੇ ਟਾਇਰ ਗਲਾਂ ਵਿੱਚ ਪਾ ਕੇ ਗੁਰੂ ਪੁੱਤਰਾਂ ਨੂੰ ਮਾਰਿਆ ਸੀ।
ਹੂੰ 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 ਹੂੰ
ਸੋ ਸਾਡੀ ਕੌਮ ਨੂੰ ਹੁਣ ਜਿਹੜਾ ਆ ਉਹ ਸਮਝ ਜਾਣਾ ਚਾਹੀਦਾ ਆ।
ਜੀ ਜੀ
ਪਰ ਅਕਿਰਤ ਘਣਤਾ ਦੀ ਸਿਖਰਤਾ ਦੇਖੋ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਇਹਨਾਂ ਦੇ ਮੰਦਿਰ ਬਚਾਏ ਤੇ ਇਹਨਾਂ ਨੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਹਿੰਦੂਤਵੀਆਂ ਨੇ ਢਾਹ ਦਿੱਤਾ।
ਹੂੰ ਹੂੰ ਹੂੰ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਇਹਨਾਂ ਦਾ ਧਰਮ ਬਚਾਇਆ।
ਹੂੰ ਹੂੰ
ਅੱਜ ਹਿੰਦੂਤਵੀਏ ਸਾਡੇ ਹੀ ਧਰਮ ਨੂੰ ਨੇਸਤੋ ਨਾਬੂਦ ਕਰਨ ਤੇ ਜਿਹੜਾ ਆ ਉਹ ਤੁਲੇ ਹੋਏ ਆ।
ਹੂੰ ਹੂੰ
ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੇ ਬ੍ਰਾਹਮਣ ਦੀ ਜਿਹੜੀ ਆ ਉਹ ਘਰਵਾਲੀ ਨੂੰ ਛੁਡਾ ਕੇ ਲੈ ਕੇ ਆਂਦਾ ਸੀ। ਤੇ ਤੁਸੀਂ ਦੇਖੋ ਕਿ ਇਸ ਬਦਲੇ ਹਿੰਦੂ ਤਵੀਆਂ ਨੇ ਨਵੰਬਰ 1984 ਦੇ ਵਿੱਚ ਸਿੱਖ ਬੀਬੀਆਂ ਦੀ ਜਿਹੜੀ ਪੱਤ ਆ ਉਹ ਰੋਲੀ। ਸੋ ਜਿਨ੍ਹਾਂ ਦੇ ਉੱਤੇ ਅਸੀਂ ਵਿਸ਼ਵਾਸ ਕੀਤਾ, ਉਹਨਾਂ ਨੇ ਸਾਨੂੰ ਜਰਾਇਮ ਪੇਸ਼ਾ ਜਿਹੜਾ ਕੌਮ ਆ ਉਹ ਐਲਾਨ ਦਿੱਤਾ। ਸੋ ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਬੜੀ ਚੱਲਦੀ ਆ, ਪਰ ਇਹਨਾਂ ਨੇ ਸਾਡੇ ਜਿਹੜੇ ਨਹੁੰ ਆ ਉਹ ਖਿੱਚ ਕੇ ਤੇ ਮਾਸ ਦੇ ਨਾਲੋਂ ਜਿਹੜੇ ਆ ਉਹ ਵੱਖ ਆ ਉਹ ਕਰ ਦਿੱਤੇ ਸੀ।
ਇਹ ਤੁਸੀਂ ਕਹਿੰਦੇ ਹੋ ਨਾ ਜੀ ਇਹ ਗੱਲ? ਹਾਂਜੀ।
ਸੋ ਸਿੱਖਾਂ ਨੂੰ ਹੀ ਹੁਣ ਸਮਝ ਜਾਣਾ ਚਾਹੀਦਾ ਆ ਕਿ ਭਾਰਤੀ ਅਦਾਲਤਾਂ ਤੋਂ, bharat sarkar ਤੋਂ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਣਾ।
ਹੂੰ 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 ਹੂੰ
ਤੇ ਇੱਥੋਂ ਤੱਕ ਇਹੀ ਇਹ ਗੱਲ ਆ ਕਿ ਜਗਦੀਸ਼ ਟਾਈਟਲਰ ਵਰਗੇ, ਕਮਲਨਾਥ ਵਰਗੇ ਅਤੇ ਹੋਰ ਅਨੇਕਾਂ ਜਿਹੜੇ ਦਰਿੰਦੇ ਆ ਉਹ ਦੰਦ ਲਾਉਂਦੇ ਫਿਰਦੇ ਆ। ਤੇ 35 ਸਾਲ sajjan kumar ਵੀ ਉਹ ਭਾਰਤੀ ਸਟੇਟ ਨੇ ਉਹਦੀ ਪੁਸ਼ਤ ਪਨਾਹੀ ਜਿਹੜੀ ਆ ਉਹ ਕੀਤੀ, ਤੇ ਅੱਜ ਵੀ ਉਹਨੂੰ ਅਦਾਲਤ ਵਿੱਚ ਵੀ ਜਿਹੜੀ VIP ਸਹੂਲਤ ਜਿਹੜੀ ਆ ਉਹ ਮਿਲਦੀ ਹੋਵੇਗੀ।
ਹੂੰ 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 ਜੀ।
ਤੇ ਦੂਜੇ ਪਾਸੇ ਸਾਡੇ ਬੰਦੀ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਿਤਕਰਾ ਆ ਕੀਤਾ ਜਾ ਰਿਹਾ ਆ, ਇਹ ਸਾਰਿਆਂ ਦੇ ਸਾਹਮਣੇ ਆ।
ਹੂੰ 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 ਆ ਕਾਨੂੰਨ ਦੇ ਮੁਤਾਬਕ ਜਿਹੜੀ ਗੱਲ ਬਣਦੀ ਆ।
ਤੇ ਮੈਂ ਦੁਨੀਆ ਨੂੰ ਵੀ ਕਹਿਣਾ ਚਾਹੁੰਦਾ ਆ, ਅੰਤਰਰਾਸ਼ਟਰੀ ਜਿਹੜੀਆਂ ਸੰਸਥਾਵਾਂ ਬਣੀਆਂ UNO ਵਰਗੀਆਂ, ਕਿ ਭਾਈ ਦੱਸੋ ਤਾਂ ਸਹੀ ਕਿ ਸਿੱਖਾਂ ਦੇ ਮਨੁੱਖੀ ਹੱਕ ਕਿੱਥੇ ਆ, ਕਿਉਂ ਨਹੀਂ ਬੋਲਦੀਆਂ ਉਹ ਸੰਸਥਾਵਾਂ?
ਜੀ। ਹੂੰ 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 ਜੀ ਜੀ, ਵਾਕਈ। ਅੱਛਾ, ਤੁਸੀਂ ਨਾ ਜ਼ਿਕਰ ਕੀਤਾ ਹੈਗਾ ਕਿ ਜਦੋਂ ਇਹ ਸਾਰਾ ਕੁਝ ਵਾਪਰਿਆ ਸੀਗਾ ਨਵੰਬਰ 1984 ਤੇ ਉਹਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਵੀ ਸਾਰੀਆਂ ਹੀ ਭਾਈਵਾਲ ਸੀਗੀਆਂ, ਪਰ ਤੁਸੀਂ ਦੇਖਿਆ ਕਿ ਥੋੜ੍ਹੇ ਕੁ ਸਮਾਂ ਪਹਿਲਾਂ ਜਦੋਂ ਆ RSS ਦੀ ਵਰ੍ਹੇਗੰਢ ਮਨਾਈ ਹੈ ਭਾਰਤ ਦੀ ਸਰਕਾਰ ਨੇ, ਨਰਿੰਦਰ ਮੋਦੀ ਹੋਰੀ ਵੀ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ ਔਰ ਹੋਰ ਬਹੁਤ ਸਾਰੇ ਲੋਕ ਉਹ 'ਚ ਸ਼ਿਰਕਤ ਕਰਦੇ ਆ ਉੱਥੇ ਵੀ। ਤੇ ਇਸ ਤੋਂ ਇਲਾਵਾ ਗਾਹੇ ਬਗਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਇੱਦਾਂ ਦੀ ਗੱਲਬਾਤ ਕਰਦੇ ਹੁੰਦੇ ਆ, ਉਹ ਕਹਿੰਦੇ ਕਿ congress ਨੇ ਇਹ ਸਾਰਾ ਕੁਝ ਉਸ ਵੇਲੇ ਕੀਤਾ ਸੀਗਾ, ਇਹਨਾਂ ਦੀਆਂ ਸਰਕਾਰਾਂ ਵੇਲੇ ਹੋਇਆ, ਇਹਨਾਂ ਨੇ ਸਿੱਖਾਂ ਦੇ ਨਾਲ ਆਹ ਸਾਰਾ ਕੁਝ ਕੀਤਾ। ਔਰ ਨਾਲੋਂ ਇਹ ਗੱਲ ਕਰਦੇ ਸੀਗੇ, ਉਹ ਕਹਿੰਦੇ ਕਿ RSS ਨੇ ਆਪਣੇ ਘਰਾਂ ਦੇ ਵਿੱਚ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਸ਼ਰਨ ਦੇ ਕੇ ਤੇ ਉਹਨਾਂ ਨੂੰ ਬਚਾਇਆ ਸੀਗਾ। ਇੱਦਾਂ ਦੀ ਗੱਲ ਉਹ ਕਰਦੇ ਹੁੰਦੇ ਆ।
ਦੇਖੋ, ਜਿਹੜੇ ਆਮ ਹਿੰਦੂ ਕੁਝ ਪਰਿਵਾਰਾਂ ਨੇ ਜਿਹੜੇ ਸਿੱਖਾਂ ਨੂੰ ਸ਼ਰਨ ਦਿੱਤੀ ਆ, ਉਹਨਾਂ ਦੀਆਂ ਵੀਡੀਓ ਵੀ ਜਿਹੜੀਆਂ ਆ ਉਹ ਸਾਹਮਣੇ ਆ, ਤੇ ਸਿੱਖ ਪਰਿਵਾਰਾਂ ਨੇ ਆਪਣੇ ਮੂੰਹੋਂ ਵੀ ਇਹ ਗੱਲ ਆਖੀ ਏ ਕਿ ਕੁਝ ਆਮ ਹਿੰਦੂ ਗੁਆਂਢੀ ਪਰਿਵਾਰਾਂ ਨੇ ਜਿਹੜੀ ਸ਼ਰਨ ਆ ਉਹ ਜ਼ਰੂਰ ਦਿੱਤੀ ਹੈ, ਪਰ ਇਹ ਕੋਈ ਬਹੁਤੇ ਜ਼ਿਆਦਾ ਕੇਸ ਨਹੀਂ ਆ, ਵੀ ਬਹੁਤ ਘੱਟ ਜਿਹੜੇ ਕੇਸ ਆ। ਬਾਕੀ ਜਿੱਥੋਂ ਤੱਕ RSS ਜਾਂ ਹਿੰਦੂਵਾਦੀਆਂ ਦੀ ਜਾਂ ਭਾਜਪਾਈਆਂ ਦੀ ਗੱਲ ਆ, ਉਹ ਤਾਂ ਖੁਦ ਕਾਂਗਰਸੀ ਆਗੂਆਂ ਦੇ ਨਾਲ ਮਿਲ ਕੇ ਤੇ ਸਿੱਖਾਂ ਦੇ ਗਲਾਂ ਦੇ ਵਿੱਚ ਜਿਹੜੇ ਬਲਦੇ ਟਾਇਰ ਪਾਉਂਦੇ ਰਹੇ ਆ। ਇੱਥੋਂ ਤੱਕ ਕਿ ਬਹੁਤ ਸਾਰੇ RSS ਤੇ ਭਾਜਪਾਈ ਆਗੂਆਂ ਦੇ ਉੱਤੇ ਉਸ ਸਮੇਂ FIR ਵੀ ਜਿਹੜੀ ਦਰਜ ਆ ਉਹ ਹੋਈ ਸੀ। ਤੇ ਜਿਹੜੇ congress ਦੇ ਇੱਕ ਆਗੂ ਸੀ ਨਾਨਾ ਦੇਸ਼ਮੁਖ ਵੀ ਜਿਨ੍ਹਾਂ ਨੂੰ ਕਹਿ ਦਿੰਦੇ ਸੀ, ਸੋ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਜਿਹੜਾ ਕਿਹਾ ਆ ਕਿ ਜੋ ਕੁਝ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਨਾਲ ਜਿਹੜਾ ਵਾਪਰਿਆ, ਇਹ ਇਹੀ ਕੁਝ ਸਿੱਖਾਂ ਦੇ ਨਾਲ ਜਿਹੜਾ ਆ ਉਹ ਹੋਣਾ ਚਾਹੀਦਾ ਸੀ। ਸੋ ਇੱਥੋਂ ਤੱਕ ਕਿ ਲਾਲ ਕ੍ਰਿਸ਼ਨ ਅਡਵਾਨੀ ਨੇ ਵੀ ਇਹ ਗੱਲ ਆਖੀ ਸੀ ਕਿ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਹਰਬੰਸ ਲਾਲ ਖੰਨਾ ਵੀ ਭਾਜਪਾ ਦਾ ਆਗੂ ਸੀ ਨਾ, ਜਿਹੜਾ ਕਹਿੰਦਾ ਸੀ ਕਿ ਕਸ਼ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਜਿਹੜਾ ਕਹਿੰਦਾ ਸੀ ਕਿ ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ।
ਹੂੰ ਹੂੰ ਹੂੰ
ਸੋ ਬਹੁਤ ਸਾਰੇ ਭਾਜਪਾਈਆਂ ਨੇ november 1984 ਦੇ ਕਤਲੇਆਮ ਦੇ ਵਿੱਚ ਜਿਹੜਾ ਆਪਣਾ ਰੋਲ ਜਿਹੜਾ ਆ ਉਹ ਨਿਭਾਇਆ। ਤੇ ਜਦੋਂ ਸਾਡੇ ਜੁਝਾਰੂ ਸਿੰਘ ਵੀ ਜੂਝ ਰਹੇ ਸਨ ਤਾਂ ਇਹੀ ਭਾਜਪਾਈ ਆਗੂ ਸਾਡੇ ਜੁਝਾਰੂ ਸਿੰਘਾਂ ਨੂੰ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ, ਪਾਕਿਸਤਾਨ ਦੇ ਪਿੱਠੂ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਨਾਮ ਆ ਉਹ ਦਿੰਦੇ ਰਹੇ। ਤੇ ਅੱਜ ਜਿਹੜੀ ਭਾਜਪਾ ਉਹ ਸਿੱਖਾਂ ਨੂੰ ਭਰਮਾਉਂਦੀ ਏ, ਵਰਗਲਾਉਂਦੀ ਏ ਕਿ ਕੱਲੀ congress ਹੀ ਉਹਨਾਂ ਦੀ ਸਿੱਖਾਂ ਦੀ ਦੁਸ਼ਮਣ ਆ, ਤੇ ਉਹ ਭਾਜਪਾ ਵਾਲੇ ਕਹਿੰਦੇ ਕਿ ਅਸੀਂ ਤੁਹਾਡੇ ਬੜੇ ਹਮਾਇਤੀ ਆ। ਪਰ ਜੇਕਰ ਪੁਰਾਣੀ ਗੱਲ ਨਾ ਵੀ ਕਰੀਏ ਤਾਂ ਅੱਜ ਦੀ ਗੱਲ ਹੀ ਦੇਖ ਲਓ ਕਿ ਭਾਜਪਾ ਸਰਕਾਰ ਨੇ, ਇਸ ਮੌਜੂਦਾ ਸਰਕਾਰ ਨੇ ਉਹ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ। ਅਮਿਤ ਸ਼ਾਹ ਸ਼ਰੇਆਮ ਪਾਰਲੀਮੈਂਟ ਦੇ ਵਿੱਚ ਸਿੱਖਾਂ ਨੂੰ ਜਿਹੜਾ ਆ ਉਹ ਵੰਗਾਰਦਾ ਆ ਤੇ ਇਹ ਗੱਲ ਆਖਦਾ ਆ ਕਿ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਂਗੇ, ਪਹਿਲਾਂ ਸਾਡੇ ਤੋਂ ਮਾਫੀ ਮੰਗਣ ਫਿਰ ਅਸੀਂ ਸੋਚਾਂਗੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਨਿਸ਼ਾਨਾ ਬਣਾਉਂਦਾ ਹੋਇਆ ਇਹ ਗੱਲ ਕਹਿੰਦਾ ਆ ਕਿ ਕਿਸੇ ਹੋਰ ਨੂੰ ਜਿਹੜਾ ਭਿੰਡਰਾਂ ਵਾਲਾ ਜਿਹੜਾ ਨਹੀਂ ਬਣਨ ਦਿਆਂਗੇ, ਭਿੰਡਰਾਂ ਵਾਲਿਆਂ ਦੇ ਵਾਰਸਾਂ ਨੂੰ ਅੱਜ ਵੀ ਸਰਕਾਰ ਜਿਹੜੀ ਨਿਸ਼ਾਨਾ ਆ ਉਹ ਬਣਾਉਂਦੀ ਹੈ। ਸੋ ਭਾਜਪਾ ਵੀ ਸਿੱਖਾਂ ਦੀ ਕਦੇ ਹਮਾਇਤੀ ਜਿਹੜੀ ਆ ਉਹ ਨਹੀਂ ਹੋ ਸਕਦੀ। ਸੋ ਭਾਜਪਾ ਤਾਂ congress ਦੇ ਨਾਲੋਂ ਵੀ ਵੱਧ ਜਿਹੜੀ ਆ ਉਹ ਖਤਰਨਾਕ ਆ। ਸੋ congress ਜਿਹੜੀ ਆ ਹਿੰਦੂ ਤਵੀਆਂ ਦੀ ਬੀ ਟੀਮ ਸੀ ਤੇ ਜਿਹੜੀ ਭਾਜਪਾ ਆ ਉਹ ਤਾਂ ਏ ਟੀਮ ਆ।
ਹੂੰ ਹੂੰ
ਇਹ ਤਾਂ RSS ਦਾ ਹੀ ਇੱਕ ਜਿਹੜਾ ਸਿਆਸੀ ਵਿੰਗ ਆ, ਜਿਹਦਾ ਨਿਸ਼ਾਨਾ ਹੀ ਇਹੀ ਹੈਗਾ ਆ ਕਿ ਸਿੱਖੀ ਦਾ ਜਿਹੜਾ ਹਿੰਦੂਕਰਨ ਕਰਨਾ, ਗੁਰਦੁਆਰਿਆਂ ਦਾ ਜਿਹੜਾ ਮੰਦਰੀਕਰਨ ਕਰਨਾ, ਸਿੱਖਾਂ ਦਾ ਇਤਿਹਾਸ ਜਿਹੜਾ ਆ ਉਹ ਵਿਗਾੜਨਾ। ਤੇ ਬਹੁਤ ਸਾਰੇ ਸਾਡੇ ਜਿਹੜੇ ਧਾਰਮਿਕ ਅਤੇ ਸਿਆਸੀ ਆਗੂ ਭਾਜਪਾ ਦੇ ਪਿਛਲੱਗ ਬਣ ਕੇ ਤੇ ਸਾਡੀ ਕੌਮ ਦਾ ਬੇੜਾ ਗਰਕ ਕਰਨ ਤੇ ਤੁਲੇ ਹੋਏ ਆ। ਪਰ ਸਿੱਖਾਂ ਦੇ ਖੂਨ ਦੇ ਨਾਲ congress ਅਤੇ ਭਾਜਪਾ ਇਹਨਾਂ ਦੋਵਾਂ ਦੇ ਜਿਹੜੇ ਹੱਥ ਆ ਉਹ ਰੰਗੇ ਹੋਏ ਆ।
ਹੂੰ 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 ਜੀ। ਰਣਜੀਤ ਸਿੰਘ ਜੀ, ਤੁਸੀਂ ਪਹਿਲਾਂ ਆਖਿਆ ਹੈਗਾ ਕਿ ਭਾਰਤੀ ਅਦਾਲਤਾਂ ਦੇ ਵਿੱਚੋਂ ਵੀ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ। ਸਿੱਖਾਂ ਨੇ ਅਦਾਲਤਾਂ ਦੇ ਦਰਵਾਜ਼ੇ ਨੀਵੇਂ ਕਰ ਦਿੱਤੇ ਅਦਾਲਤਾਂ ਦੇ ਗੇੜੇ ਮਾਰ-ਮਾਰ ਕੇ, ਪਰ ਉੱਥੋਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਹਾਲਾਂਕਿ sajjan kumar ਨੂੰ ਦੋ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ। ਇੱਕ ਕੇਸ ਦੇ ਵਿੱਚ ਉਹਨੇ ਉਮਰ ਕੈਦ ਦੀ ਸਜ਼ਾ ਦੇ ਖਿਲਾਫ supreme court ਦੇ ਵਿੱਚ ਅਪੀਲ ਪਾਈ ਹੋਈ ਹੈ, ਉਹ ਪੈਂਡਿੰਗ ਪਈ ਹੈ, ਉਹ 'ਤੇ ਸੁਣਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਉਹ ਸਮਾਂ ਦੱਸੂਗਾ, ਪਰ ਫਿਰ ਵੀ ਚਲੋ ਉਹ ਜੇਲ੍ਹ ਦੇ ਵਿੱਚ ਬੰਦ ਹੈਗਾ। ਤੇ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਉੱਥੋਂ ਵੀ ਇਨਸਾਫ ਨਹੀਂ ਮਿਲਦਾ, ਸਿੱਖਾਂ ਦੇ ਜਿਹੜਾ ਬਾਅਦ 'ਚ ਹਥਿਆਰਬੰਦ ਸੰਘਰਸ਼ ਲੜਿਆ ਉਹਦੀ ਵੀ ਤੁਸੀਂ ਗੱਲ ਕਰ ਹਟੇ ਹੋ, ਉਹ ਵੀ ਕਰਕੇ ਵੇਖ ਲਿਆ ਸਾਰਾ ਕੁਝ, ਉਹਦੇ ਬਾਵਜੂਦ ਅੱਜ ਕਿੱਥੇ ਖਲੋਤੀ ਹੈਗੀ ਹੈ ਸਿੱਖ ਕੌਮ, ਸਿੱਖ ਲੀਡਰਸ਼ਿਪ ਨੂੰ ਕਿੱਥੇ ਖੜ੍ਹਿਆਂ ਦੇਖਦੇ ਹੋ? ਮੈਂ ਨਾ ਜਦੋਂ ਉਧਰ ਮਾਵਾਂ ਦਾ ਵਿਰਲਾਪ ਦੇਖਣ ਡਿਆ ਸੀਗਾ ਅੱਜ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ, ਉਹਨਾਂ ਦੀਆਂ ਜਿਹੜੀਆਂ ਉਹ ਬੋਲ ਸੀਗੇ, ਜੋ ਉਹ ਬੋਲਦੀਆਂ ਪਈਆਂ ਸੀਗੀਆਂ, ਮੈਨੂੰ ਨਾ ਬਿਲਕੁਲ ਇਉਂ ਨਜ਼ਰ ਆਉਣ ਡਿਆ ਸੀਗਾ ਕਿ ਜਿਸ ਵੇਲੇ ਉਹ ਜ਼ਿਕਰ ਕਰ ਰਹੀਆਂ ਸੀਗੀਆਂ ਕਿ 42 ਵਰੇ ਪਹਿਲਾਂ ਜੋ ਕੁਝ ਵਾਪਰਿਆ ਸੀਗਾ, ਅੱਜ ਵੀ ਕਹਿੰਦੀਆਂ ਸਾਨੂੰ ਆਪਣੀਆਂ ਕੰਨਾਂ ਦੇ ਰਾਹੀਂ ਉਹ ਸੁਣਦਾ ਪਿਆ ਸਾਰਾ ਕੁਝ ਕਿ ਸਾਨੂੰ ਬਚਾਓ, ਸਾਨੂੰ ਬਚਾਓ। ਕਿਸ ਬੇਰਹਿਮੀ ਦੇ ਨਾਲ ਉਹ ਸਾਰਾ ਕੁਝ ਵਾਪਰ ਗਿਆ ਸੀਗਾ, ਜਿਉਂਦਿਆਂ ਨੂੰ ਅੱਗਾਂ ਲਾ ਲਾ ਕੇ ਸਾੜ ਦਿੱਤਾ ਗਿਆ ਸੀਗਾ। ਉਹ ਕਹਿੰਦੀਆਂ ਕਿ ਆਪਾਂ ਆਪਣੇ ਅੱਖਾਂ ਦੇ ਨਾਲ ਵੇਖਿਆ ਹੋਇਆ। ਇੱਕ ਪਾਸੇ ਉਹ ਮਾਵਾਂ ਅੱਜ ਵੀ ਬਿਲਕੁਲ ਹੂਬਹੂ ਜੋ ਕੁਝ ਉਹਨਾਂ ਨੇ ਉਸ ਵੇਲੇ ਵੇਖਿਆ ਸੀਗਾ, ਅੱਜ ਵੀ ਉਹਨਾਂ ਦੇ ਸੀਨੇ ਵਿੱਚ ਉਹ ਸਾਰਾ ਕੁਝ ਲਟ ਲਟ ਬਲਦੇ ਟਾਇਰ ਉਹਨਾਂ ਦੀ ਅੱਖਾਂ ਦੇ ਸਾਹਮਣੇ ਹੈ। ਰਣਜੀਤ ਸਿੰਘ ਜੀ, ਦੂਜੇ ਪਾਸੇ ਅੱਜ ਦੀ ਜਿਹੜੀ ਸਿੱਖ ਲੀਡਰਸ਼ਿਪ ਆ, ਇੱਕ ਪਾਸੇ ਉਹ ਮਾਵਾਂ, ਇੱਕ ਪਾਸੇ ਉਹ ਉਡੀਕ ਰਹੀਆਂ ਇਨਸਾਫ, ਤੇ ਦੂਜੇ ਪਾਸੇ ਆਪਣੀ ਲੀਡਰਸ਼ਿਪ ਜਿਹੜੀ ਸਿੱਖ ਲੀਡਰਸ਼ਿਪ ਆ, ਉਹਨੂੰ ਕਿੱਥੇ ਕੁ ਖੜਿਆਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹਾਂਗਾ ਕਿ ਦੇਰੀ ਨਾਲ ਮਿਲਿਆ ਹੋਇਆ ਇਨਸਾਫ ਇਨਸਾਫ ਨਹੀਂ ਹੁੰਦਾ, ਉਹ ਇਨਸਾਫ ਦਾ ਜਿਹੜਾ ਕਤਲ ਆ ਹੁੰਦਾ ਆ। ਤੇ ਭਾਜਪਾ ਸਰਕਾਰ ਬਹੁਤ ਸਾਰੇ ਇਸ ਤਰ੍ਹਾਂ ਦੇ ਫੈਸਲੇ ਵੀ ਸਮੇਂ-ਸਮੇਂ ਉੱਤੇ ਕਰਦੀ ਹੈ ਕਿ ਸਿੱਖਾਂ ਨੂੰ ਭਰਮਾਇਆ ਜਾਵੇ, ਸਿੱਖਾਂ ਨੂੰ ਵਰਗਲਾਇਆ ਜਾਵੇ, ਸਿੱਖਾਂ ਨੂੰ ਦੁਬਾਰਾ ਖਾਲਸਾਈ ਮੁੱਖ ਧਾਰਾ ਤੋਂ ਤੋੜ ਕੇ ਤੇ ਉਹਨਾਂ ਨੂੰ ਭਾਰਤੀ ਮੁੱਖ ਧਾਰਾ ਦੇ ਵਿੱਚ, ਹਿੰਦੂ ਮੁੱਖ ਧਾਰਾ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਆ ਉਹ ਲਿਆਇਆ ਜਾਵੇ ਕਿ ਸਿੱਖ ਜਿਹੜੀ ਆ ਉਹ ਆਪਣੀ ਕੌਮ ਦੀ ਆਜ਼ਾਦੀ ਦੀ ਗੱਲ ਨਾ ਕਰ ਸਕਣ, ਸਿੱਖ ਵੱਖਰੇ ਨਾ ਹੋ ਸਕਣ, ਸਿੱਖ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਭਾਰਤ ਦੀ ਜਿਹੜੀ ਜੈ ਜੈਕਾਰ ਆ ਉਹ ਕਰਨ ਲੱਗ ਪੈਣ, ਭਾਰਤ ਨੂੰ ਜਿਹੜਾ ਮਹਾਨ ਆ ਉਹ ਸਮਝਣ ਲੱਗ ਪੈਣ, ਸਿੱਖ ਫਿਰ ਕਿਸੇ ਤਰੀਕੇ ਨਾਲ ਸਾਡੀ ਗੁਲਾਮੀ ਦੇ ਸਾਏ ਹੇਠ ਜਿਹੜਾ ਆ ਉਹ ਆ ਜਾਣ। ਸੋ ਇਸ ਤਰ੍ਹਾਂ ਦੇ ਕਈ ਤਰੀਕਿਆਂ ਦੇ ਰਾਹੀਂ ਭਾਜਪਾ ਸਰਕਾਰ ਅਜਿਹੇ ਫੈਸਲੇ ਵੀ ਕਰਵਾਉਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਜਿਹੜਾ ਆ ਉਹ ਭਰਮਾ ਲਿਆ ਜਾਵੇ। ਤੇ ਆਮ ਜਿਹੜੇ ਸਿੱਖ ਹੁੰਦੇ ਆ ਜਾਂ ਜਿਨ੍ਹਾਂ ਨੇ ਸਰਕਾਰਾਂ ਦੇ ਜਿਹੜੇ ਤਲਵੇ ਚੱਟਣੇ ਹੁੰਦੇ ਆ, ਕੁਝ ਭੇਖੀ ਧਾਰਮਿਕ ਅਤੇ ਕੁਝ ਕੁ ਜਿਹੜੇ ਸਿਆਸੀ ਆਗੂ, ਉਹ ਸੱਚਮੁੱਚ ਭਾਜਪਾ ਦੇ ਜਿਹੜੇ ਸੋਹਿਲੇ ਆ ਉਹ ਗਾਉਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਫਿਕਰ ਹੁੰਦਾ ਆ ਕਿ ਸਿੱਖ ਕਿਤੇ ਆਪਣੀ ਕੌਮ ਦੀ ਆਜ਼ਾਦੀ ਵੱਲ ਜਾਂ ਖਾਲਸਾਈ ਮੁੱਖ ਧਾਰਾ ਵੱਲ ਨਾ ਚਲੇ ਜਾਣ। ਸੋ ਇਸ ਤਰ੍ਹਾਂ ਦੇ ਫੈਸਲੇ ਹੀ ਕਰ ਕਰਕੇ ਤੇ ਭਾਜਪਾ ਲਗਾਤਾਰ ਸਿੱਖਾਂ ਨੂੰ ਭਰਮਾਉਂਦੀ ਆ ਰਹੀ ਹੈ, ਪਰ ਸਿੱਖਾਂ ਨੂੰ ਆਪਣੀ ਜਿਹੜੀ ਟੇਕ ਆ ਉਹ ਕੌਮੀ ਆਜ਼ਾਦੀ ਵੱਲ ਰੱਖਣੀ ਚਾਹੀਦੀ ਹੈ।
ਨਹੀਂ, ਉਹ ਤੇ ਭਾਜਪਾ ਦੇ ਯਤਨ ਆ ਨਾ, ਉਹ ਭਾਜਪਾ ਆਪਣੇ ਯਤਨ ਉਪਰਾਲੇ ਕਰ ਸਕਦੀ ਹੈ ਜੋ ਉਹਨਾਂ ਨੂੰ ਠੀਕ ਲੱਗਦਾ, congress ਆਪਣੇ ਯਤਨ ਉਪਰਾਲੇ ਕਰ ਸਕਦੀ ਹੈ।
ਇਹਦੇ ਨਾਲ ਸਿੱਖ ਲੀਡਰਸ਼ਿਪ,
ਮੈਂ ਤਾਂ ਜਿਹੜੀ ਪੰਥਕ ਲੀਡਰਸ਼ਿਪ ਆ, ਜਿਹੜੀ ਸਿੱਖ ਲੀਡਰਸ਼ਿਪ ਆ, ਮੈਂ ਉਹਦੇ ਬਾਰੇ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ? ਆਪਣੇ ਪੰਜਾਬ ਦੇ ਵਿੱਚ ਹੀ ਆਪਣੇ ਪੈਰ ਸਿੱਖ ਧਿਰਾਂ, ਸਿੱਖ ਲੀਡਰਸ਼ਿਪ ਨਹੀਂ ਗੱਡ ਪਾਈ ਹੈ। ਇਹ ਇੱਕ ਹਕੀਕਤ ਆ, ਤਲਖ ਹਕੀਕਤ ਆ, ਆਪਾਂ ਉਹ ਤੋਂ ਮੂੰਹ ਨਹੀਂ ਮੋੜ ਸਕਦੇ, ਹੈ ਨਾ ਜੀ?
ਦੇਖੋ, ਤਲਖ ਹਕੀਕਤ ਤੇ ਇੰਨੀ ਵੱਡੀ ਹੈ ਕਿ ਜਦੋਂ ਆਪਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹਾਂ, ਕੌਮੀ ਆਜ਼ਾਦੀ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਖਾਲਿਸਤਾਨ ਦੇ ਸੰਘਰਸ਼ ਦੀ ਗੱਲ ਕਰਦੇ ਹਾਂ, ਤਾਂ ਜਿਸ ਸੰਸਥਾ ਨੇ ਇਸ ਸੰਘਰਸ਼ ਦਾ ਜਿਹੜਾ ਆਗਾਜ਼ ਆ ਉਹ ਕੀਤਾ ਸੀ, ਅੱਜ ਉਸ ਸੰਸਥਾ ਦਾ ਮੁਖੀ ਅਖਵਾਉਣ ਵਾਲੇ ਬਾਬਾ ਹਰਨਾਮ ਸਿੰਘ ਧੁੰਮਾ ਉਹ ਖੁਦ ਭਾਜਪਾ ਦੇ ਪਿਛਲੱਗ ਬਣ ਚੁੱਕੇ ਹੋਏ ਆ। ਭਾਜਪਾ ਦਾ ਜਿਹੜਾ ਸਮਰਥਨ ਆ ਉਹ ਕਰ ਰਹੇ ਆ, ਹਿੰਦੂ ਹਿੰਦੁਸਤਾਨ ਵਾਲਿਆਂ ਦੇ ਨਾਲ ਜਿਹੜੀ ਯਾਰੀ ਆ ਉਹ ਪਾ ਚੁੱਕੇ ਹੋਏ ਆ। ਸੋ ਇੱਥੋਂ ਹੀ ਪਤਾ ਲੱਗਦਾ ਆ ਕਿ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕਿੱਥੇ ਖੜੀ ਆ। ਦੂਸਰੇ ਪਾਸੇ ਸਾਡੀਆਂ ਪੰਥਕ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਇਹ ਜਥੇਬੰਦੀਆਂ ਕੌਮੀ ਆਜ਼ਾਦੀ ਦੇ ਲਈ ਲੰਬੇ ਸਮੇਂ ਤੋਂ ਹੱਥ ਪੈਰ ਤਾਂ ਜ਼ਰੂਰ ਮਾਰ ਰਹੀਆਂ ਆ, ਪਰ ਜਿੰਨਾ ਇਹਨਾਂ ਜਥੇਬੰਦੀਆਂ ਨੂੰ ਕੌਮ ਦੇ ਵੱਲੋਂ ਜਾਂ ਆਪਣੇ ਲੋਕਾਂ ਦੇ ਵੱਲੋਂ ਸਾਥ ਸਹਿਯੋਗ ਜਿਹੜਾ ਮਿਲਣਾ ਚਾਹੀਦਾ ਸੀ, ਸੋ ਓਨਾ ਵੀ ਜਿਹੜਾ ਆ ਉਹ ਨਹੀਂ ਮਿਲ ਰਿਹਾ।
ਜੀ।
ਸੋ ਅੱਜ ਕੌਮੀ ਲੀਡਰਸ਼ਿਪ ਦਾ ਵੀ ਇਹ ਫਰਜ਼ ਬਣਦਾ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹੋ ਜਿਹੇ ਵਧੀਆ ਜਿਹੜੇ ਪ੍ਰੋਗਰਾਮ ਦੇ ਕੇ ਤੇ ਕੌਮ ਦੀ ਆਜ਼ਾਦੀ ਦਾ ਜਿਹੜਾ ਸੰਘਰਸ਼ ਆ ਉਹਨੂੰ ਲਾਮਬੰਦ ਕੀਤਾ ਜਾਵੇ, ਉਹਨੂੰ ਤੇਜ਼ ਤਰਾਰ ਕੀਤਾ ਜਾਵੇ।
ਹੂੰ ਹੂੰ
ਤੇ ਜਿਹੜਾ ਭਾਜਪਾ ਤੇ ਹੋਰ ਸਰਕਾਰਾਂ ਵੱਲੋਂ, ਸਿਆਸੀ ਆਗੂਆਂ ਦੇ ਵੱਲੋਂ ਸਿੱਖਾਂ ਨੂੰ ਭਰਮਾਇਆ ਜਾ ਰਿਹਾ, ਸਿੱਖਾਂ ਨੂੰ ਤਲਖ ਹਕੀਕਤ ਦੇ ਬਾਰੇ ਜਿਹੜਾ ਆ ਉਹ ਦੱਸਿਆ ਜਾਵੇ ਤੇ ਸਿੱਖ ਆਗੂਆਂ ਨੂੰ ਆਪਣਾ ਜਿਹੜਾ ਏਜੰਡਾ, ਆਪਣਾ ਜਿਹੜਾ ਨਿਸ਼ਾਨਾ ਆ, ਉਹ ਬਿਲਕੁਲ ਸਪਸ਼ਟ ਜਿਹੜਾ ਆ ਉਹ ਰੱਖਣਾ ਚਾਹੀਦਾ ਆ। ਸੋ ਅੱਜ ਕੁਝ ਆਗੂਆਂ ਦੇ ਬਿਆਨ ਆ ਰਹੇ ਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੱਫੀਆਂ ਪਾਉਣ ਦੇ ਲਈ ਜਿਹੜੇ ਕਾਹਲੇ ਹੋਏ ਪਏ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਕੌਮੀ ਆਜ਼ਾਦੀ ਦੇ ਸੰਘਰਸ਼ ਨੂੰ ਇਹਦੇ ਨਾਲ ਕਿੰਨੀ ਵੱਡੀ ਜਿਹੜੀ ਢਾਹ ਆ ਲੱਗੇਗੀ, ਉਹਨਾਂ ਦੇ ਕਿਰਦਾਰ ਨੂੰ ਜਿਹੜੀ ਬੜੀ ਵੱਡੀ ਜਿਹੜੀ ਢਾਹ ਆ ਉਹ ਲੱਗੇਗੀ।
ਹੂੰ ਹੂੰ ਹੂੰ
ਸੋ ਇਹਨਾਂ ਸਾਰੀਆਂ ਗੱਲਾਂ ਤੋਂ ਕੌਮ ਨੂੰ ਉਹ ਜਾਣੂ ਕਰਵਾਉਣ ਤੇ ਖੁਦ ਵੀ ਇਹਨਾਂ ਗੱਲਾਂ ਨੂੰ, ਇਹਨਾਂ ਹਕੀਕਤਾਂ ਨੂੰ ਜਿਹੜਾ ਆ ਉਹ ਪਹਿਚਾਨਣ।
ਹੂੰ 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 ਜੀ ਜੀ, ਜ਼ਰੂਰ। ਰਣਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਉਮੀਦ ਕਰਦੇ ਹਾਂ ਕਿ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਸਿੱਖ ਲੀਡਰਸ਼ਿਪ ਜ਼ਰੂਰ ਇਹਨਾਂ ਸਾਰੀਆਂ ਗੱਲਾਂ ਵੱਲ ਧਿਆਨ ਦੇਵੇ। ਤੁਸੀਂ ਦੇਖੋ 42 42 ਵਰ੍ਹੇ ਬੀਤ ਚੁੱਕੇ ਹੈਗੇ ਆ। ਮੈਨੂੰ ਯਾਦ ਹੈ ਕਿ ਰਣਜੀਤ ਸਿੰਘ ਜੀ, ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਮੈਨੂੰ ਜਗਦੀਸ਼ ਟਾਈਟਲਰ ਦਾ। ਜਗਦੀਸ਼ ਟਾਈਟਲਰ ਦੇ ਇੱਕ ਕੇਸ ਦਾ 39 ਵਰ੍ਹਿਆਂ ਬਾਅਦ ਕੋਰਟ ਦੇ ਵਿੱਚ ਚਲਾਨ ਪੇਸ਼ ਹੁੰਦਾ ਆ, ਚਾਰਜ ਸ਼ੀਟ ਆਪਾਂ ਜਿਹਨੂੰ ਕਹਿੰਦੇ ਹੈਗੇ ਆ। ਹੁਣ ਜਿਹਦਾ 39 ਵਰ੍ਹਿਆਂ ਬਾਅਦ ਕੋਰਟ ਦੇ ਵਿੱਚ ਚਲਾਨ ਪੇਸ਼ ਹੁੰਦਾ ਹੈ ਤੇ ਕਦੋਂ ਨੂੰ ਉਹਦਾ ਕੇਸ ਚੱਲੂਗਾ ਤੇ ਕਦੋਂ ਨੂੰ ਸੁਣਵਾਈ ਹੋਊਗੀ ਤੇ ਕਦੋਂ ਨੂੰ ਉਹਨੂੰ ਸਜ਼ਾ ਹੋਊਗੀ ਜਾਂ ਨਹੀਂ ਹੋਊਗੀ, ਔਰ ਤਦ ਤੱਕ ਅਗਲਾ ਆਪਣੀ ਜ਼ਿੰਦਗੀ ਭੋਗ ਕੇ ਸੰਸਾਰ ਤੋਂ ਰੁਖਸਤ ਹੋ ਜਾਂਦਾ ਹੈ। ਰਣਜੀਤ ਸਿੰਘ ਜੀ, ਆਪਾਂ ਇਹ ਵੀ ਗੱਲ ਦੇਖੀ ਹੈ ਕਿ ਅੱਜ ਹੁਣ ਜਿਸ ਕੇਸ ਦੇ ਵਿੱਚ ਇਹਨੂੰ ਬਰੀ ਕੀਤਾ ਗਿਆ ਹੈਗਾ, ਉਸ ਕੇਸ ਦੇ ਵਿੱਚ ਜਿਹੜੇ ਗਵਾਹ ਸੀਗੇ, ਹੁਣ ਅਦਾਲਤ ਦਾ ਕਹਿਣਾ ਹੈਗਾ ਕਿ ਸਬੂਤ ਅਤੇ ਗਵਾਹ ਠੋਸ ਜਿਹੜੇ ਆ ਉਹ ਨਹੀਂ ਸੀਗੇ, ਉਹਨਾਂ ਦੀ ਅਣਹੋਂਦ ਕਰਕੇ ਬਰੀ ਕੀਤਾ ਗਿਆ। ਹੁਣ ਗਵਾਹ ਜਿਹੜੇ ਸੀਗੇ 42 42 ਵਰ੍ਹੇ, ਹੁਣ ਜਿਹੜੇ ਪਹਿਲਾਂ ਉਸ ਵੇਲੇ ਦੇ ਗਵਾਹ ਸੀਗੇ, ਹੁਣ 42 ਵਰ੍ਹਿਆਂ ਬਾਅਦ ਹੁਣ ਤੇ ਕਈ ਜ਼ਿੰਦਗੀ ਭੋਗ ਕੇ ਸੰਸਾਰ ਤੋਂ ਰੁਖਸਤ ਵੀ ਹੋ ਜਾਂਦੇ ਆ। ਹੁਣ ਇੰਨਾ ਲੰਬਾ ਲੰਮਾ ਸਮਾਂ ਲੱਗਦਾ ਹੈਗਾ, ਉਸ ਤੋਂ ਪਹਿਲਾਂ ਇਹਨੇ ਵਜ਼ੀਰੀਆਂ ਵੀ ਭੋਗ ਲਈਆਂ, ਉਸ ਤੋਂ ਪਹਿਲਾਂ ਰਾਜ ਭਾਗ ਵੀ ਹੰਢਾ ਲਏ। ਸੋ ਇੱਦਾਂ ਦੇ ਬਹੁਤ ਸਾਰੇ ਹੋਰ ਹੈਗੇ ਆ ਜਿਹੜੇ ਹੱਲੇ ਸ਼ਿਕੰਜੇ ਵਿੱਚ ਆਉਣੇ ਬਾਕੀ ਆ। ਪਰ ਬਾਵਜੂਦ ਇਹਦੇ ਰਣਜੀਤ ਸਿੰਘ ਜੀ, ਮੈਨੂੰ ਕਈ ਵਾਰ ਇਹ ਵੀ ਲੱਗਦਾ ਹੈਗਾ ਕਿ ਜੇ ਤੁਸੀਂ ਸ਼ਿੱਦਤ ਦੇ ਨਾਲ ਅਦਾਲਤਾਂ ਦੀ ਲੜਾਈ ਵੀ ਲੜਦੇ ਹੈਗੇ ਹੋ ਤਾਂ ਮਾੜਾ ਮੋਟਾ ਫਿਰ ਵੀ ਕੁਝ ਨਾ ਕੁਝ ਪੱਲੇ ਪੈ ਜ਼ਰੂਰ ਜਾਂਦਾ ਹੈਗਾ। ਪਰ ਜੇ ਕੌਮ ਜਾਂ ਕੌਮ ਦੇ ਆਗੂ, ਵੱਖ-ਵੱਖ ਧਿਰਾਂ, ਜਥੇਬੰਦੀਆਂ ਜੇ ਉਹ ਸ਼ਿੱਦਤ ਦੇ ਨਾਲ ਲੜਾਈ ਲੜਨ ਤਾਂ ਆ। ਤੁਸੀਂ ਦੇਖੋ ਪਿੱਛੇ ਆਪਾਂ ਪੰਜਾਬ ਦੇ ਵਿੱਚ ਵੇਖਿਆ ਕਿ ਤੁਸੀਂ ਫੇਕ ਐਨਕਾਊਂਟਰਾਂ ਦੀ ਗੱਲ ਕੀਤੀ ਹੈ, ਬਹੁਤ ਸਾਰੇ ਇੱਦਾਂ ਦੇ ਪੁਲਿਸ ਆਫੀਸਰਸ ਹੈਗੇ ਆ ਜਿਨ੍ਹਾਂ ਨੇ ਉਸ ਵੇਲੇ ਸੱਚਮੁੱਚ ਫੇਕ ਐਨਕਾਊਂਟਰ ਕੀਤੇ ਔਰ ਉਹ ਮਾਮਲੇ ਉਜਾਗਰ ਹੋਏ ਔਰ ਅਦਾਲਤਾਂ ਦੇ ਵਿੱਚ ਗਏ ਔਰ ਸਿੱਖ ਵਕੀਲਾਂ ਨੇ ਵਧੀਆ ਪੈਰਵਾਈ ਕੀਤੀ ਆ। ਜਦੋਂ ਜਦੋਂ ਵਧੀਆ ਤਰੀਕੇ ਨਾਲ ਪੈਰਵਾਈ ਹੋਈ ਹੈ ਤਾਂ ਕਈਆਂ ਨੂੰ ਸਜ਼ਾਵਾਂ ਹੋਈਆਂ ਵੀ ਹੈਗੀਆਂ ਨੇ। ਸੋ ਮੈਨੂੰ ਲੱਗਦਾ ਕਿ ਆਪਣੀ ਇਮਾਨਦਾਰੀ ਵੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਘਾਟ ਹੈਗੀ ਆ, ਸੋ ਉਹਦੀ ਵੀ ਪੂਰਤੀ ਹੋਣੀ ਬੇਹੱਦ ਜ਼ਰੂਰੀ ਹੈ, ਤਾਂ ਫਿਰ ਬਹੁਤ ਕੁਝ ਸੰਵਰ ਸਕਦਾ ਹੈ ਉਹ ਮੈਨੂੰ ਲੱਗਦਾ।
ਸਰਕਾਰ ਨੇ ਤਾਂ ਇਨਸਾਫ ਦੇ ਲਈ ਦਰਵਾਜ਼ੇ ਜਿਹੜੇ ਆ ਉਹ ਬਿਲਕੁਲ ਪੂਰੀ ਤਰ੍ਹਾਂ ਬੰਦ ਕੀਤੇ ਹੋਏ ਸਨ, ਪਰ ਫਿਰ ਵੀ ਤੁਸੀਂ ਦੇਖੋ ਕਿ
ਹਾਂ, ਬੰਦ ਕੀਤੇ ਆ, ਪਰ ਬਾਵਜੂਦ ਇਹਦੇ ਤੁਸੀਂ ਧੱਕਾ ਲਾ ਕੇ ਕਈ ਵਾਰ ਦਰਵਾਜ਼ੇ ਖੋਲ੍ਹ ਕੇ ਮਾੜਾ ਮੋਟਾ ਕਈ ਵਾਰ ਲਿਆ ਵੀ ਹੈਗਾ ਇਨਸਾਫ ਕਈ ਵਾਰਾਂ, ਪਰ ਫਿਰ ਵੀ ਮੈਨੂੰ ਲੱਗਦਾ ਕਿ ਮਾੜਾ ਮੋਟਾ ਇਮਾਨਦਾਰੀ ਦੇ ਵਿੱਚ ਕਿਧਰੇ ਕਿਧਰੇ ਕਮੀ ਮਾੜੀ ਮੋਟੀ ਹੈਗੀ ਆ ਫਿਰ ਵੀ ਜ਼ਰੂਰ।
ਮੈਂ ਉੱਥੇ ਹੀ ਆ ਰਿਹਾ, ਪਰ
ਲੱਗਦਾ ਨਹੀਂ ਤੁਹਾਨੂੰ ਇੱਦਾਂ ਕਈ ਵਾਰ?
ਜੀ ਮੈਂ ਉੱਥੇ ਹੀ ਆ ਰਿਹਾ ਕਿ ਫਿਰ ਵੀ ਸਾਡੇ ਬਹੁਤ ਸਾਰੇ ਪੰਥਕ ਆਗੂਆਂ ਨੇ, ਪੰਥਕ ਵਕੀਲਾਂ ਨੇ, ਖਾਲੜਾ ਮਿਸ਼ਨ ਵਰਗੀਆਂ ਸੰਸਥਾਵਾਂ ਨੇ ਅਤੇ ਹੋਰ ਜਥੇਬੰਦੀਆਂ ਨੇ ਲੰਬਾ ਜਿਹੜਾ ਸੰਘਰਸ਼ ਆ ਉਹ ਕਰਕੇ ਤੇ ਇਨਸਾਫ ਲੈਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਆ।
ਜੀ
ਸੋ ਉਹਨਾਂ ਜਥੇਬੰਦੀਆਂ ਦੀ ਬਹੁਤ ਵੱਡੀ ਜਿਹੜੀ ਘਾਲਣਾ ਆ, ਬਹੁਤ ਸਾਰੇ ਬੁੱਚੜ ਪੁਲਿਸ ਅਫਸਰਾਂ ਨੂੰ ਕਟਹਿਰੇ ਦੇ ਵਿੱਚ ਜਿਹੜਾ ਆ ਉਹ ਖੜਾ ਕੀਤਾ ਆ, ਭਾਰਤੀ ਅਦਾਲਤਾਂ ਨੂੰ ਵੀ ਜਿਹੜਾ ਸ਼ਰਮਸਾਰ ਕੀਤਾ ਆ, ਭਾਰਤ ਸਰਕਾਰ ਨੂੰ, ਭਾਰਤੀ ਨਿਜ਼ਾਮ ਨੂੰ ਪੂਰੀ ਦੁਨੀਆ ਦੇ ਵਿੱਚ ਕਟਹਿਰੇ ਦੇ ਵਿੱਚ ਉਹਨਾਂ ਨੇ ਖੜਾ ਕੀਤਾ ਆ।
ਜੀ।
ਸੋ ਇਹ ਜਿਹੜਾ ਇਨਸਾਫ ਆ ਉਹ ਧੱਕੇ ਨਾਲ ਜਿਹੜਾ ਇਨਸਾਫ ਆ ਉਹ ਲਿਆ ਗਿਆ। ਬੜੀ ਲੰਬੀ ਜਿਹੜੀ ਲੜਾਈ ਆ ਉਹ ਲੜੀ ਗਈ।
ਹੂੰ ਹੂੰ
ਜਿਵੇਂ ਹੁਣ ਤੁਸੀਂ ਕਰਦੇ ਵੀ ਬਹੁਤ ਸਾਰੇ ਜਿਹੜੇ sajjan kumar case ਵਿੱਚ ਸਨ ਜਾਂ ਹੋਰ ਕੇਸਾਂ ਦੇ ਵਿੱਚ ਸਨ, ਬਹੁਤ ਸਾਰੇ ਜਿਹੜੇ ਗਵਾਹ ਆ ਉਹ ਚੜ੍ਹਾਈ ਕਰ ਚੁੱਕੇ ਹੋਏ ਆ।
ਹੂੰ ਹੂੰ ਜੀ ਜੀ।
ਸੋ ਸਰਕਾਰ ਤਾਂ ਇਹ ਇਸ ਗੱਲ ਦੀ ਉਡੀਕ ਕਰਦੀ ਰਹੀ ਕਿ ਉਹ ਜਿਹੜੇ ਬੰਦੇ ਆ ਉਹ ਚੜ੍ਹਾਈ ਕਰ ਜਾਣ। ਉਹਨਾਂ ਨੇ ਤਾਂ ਦੋਸ਼ੀਆਂ ਨੂੰ ਬਚਾਉਣ ਦੇ ਲਈ ਕੋਈ ਵੀ ਜਿਹੜੀ ਕਸਰ ਆ ਉਹ ਬਾਕੀ ਨਹੀਂ ਸੀ ਛੱਡੀ, ਪਰ ਸਿੱਖਾਂ ਨੇ ਫਿਰ ਵੀ ਲੋਕਤੰਤਰਿਕ ਢੰਗ ਤਰੀਕੇ ਦੇ ਨਾਲ ਵੀ, ਕਾਨੂੰਨੀ ਤਰੀਕੇ ਦੇ ਨਾਲ ਵੀ ਤੇ ਹੋਰ ਕਈ ਪੱਖਾਂ ਤੋਂ ਜਿਹੜੀ ਆਪਣੀ ਲੜਾਈ ਜਿਹੜੀ ਆ ਉਹ ਜਾਰੀ ਰੱਖੀ।
ਹੂੰ ਹੂੰ ਬਾਕੀ ਨਹੀਂ ਛੱਡੀ, ਕੇਸਾਂ ਨੂੰ ਲਮਕਾਇਆ ਗਿਆ। ਜੀ ਜੀ
ਅੱਜ ਵੀ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਥੇਬੰਦੀਆਂ ਇਹਦੇ ਉੱਤੇ ਜਿਹੜੀਆਂ ਕੰਮ ਆ ਉਹ ਕਰ ਰਹੀਆਂ ਆ। ਸੋ ਸਿੱਖਾਂ ਨੂੰ ਮੈਂ ਇਹ ਵੀ ਗੱਲ ਕਹਿੰਦਾ ਆ ਕਿ ਹਰੇਕ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਆ ਉਹ ਕਰਦੇ ਰਹਿਣਾ ਚਾਹੀਦਾ ਆ ਤੇ ਇਹਨਾਂ ਸਰਕਾਰਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦਾ ਜਿਹੜਾ ਯਤਨ ਆ ਉਹ ਕਰਨਾ ਚਾਹੀਦਾ ਆ।
ਜੀ। ਉਹ ਕਰਦੇ ਰਹਿਣਾ ਚਾਹੀਦਾ।
ਦੇਖੋ, ਇਨਸਾਫ ਮਿਲਦਾ ਆ ਜਾਂ ਨਹੀਂ ਮਿਲਦਾ ਉਹ ਗੱਲ ਤਾਂ ਇੱਕ ਵੱਖਰੀ ਆ, ਪਰ ਫਿਰ ਵੀ ਹਰੇਕ ਢੰਗ ਤਰੀਕਾ ਜਿਹੜਾ ਆ ਉਹ ਜਾਰੀ ਰੱਖਣਾ ਚਾਹੀਦਾ ਆ।
ਜੀ ਜੀ। ਚਾਹੀਦਾ ਜ਼ਰੂਰ। ਔਰ ਮੈਨੂੰ ਲੱਗਦਾ ਕਿ ਬਹੁਤ ਸਾਰੇ ਸੱਜਣ, ਮੈਂ ਕਈ ਵਾਰ ਜਾਂਦਾ ਹੈਗਾ ਕਈ ਪਰਿਵਾਰਾਂ ਦੇ ਵਿੱਚ, ਤੁਸੀਂ ਵੀ ਜਾਂਦੇ ਹੈਗੇ ਹੋ ਕਈ ਪਰਿਵਾਰਾਂ ਦੇ ਵਿੱਚ, ਤੇ ਉੱਥੇ ਜਾ ਕੇ ਪਤਾ ਲੱਗਦਾ ਹੈਗਾ ਕਿ ਜਿਨ੍ਹਾਂ ਦੇ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਹੈਗੇ ਆ ਤੇ ਉਹਨਾਂ ਨੂੰ ਔਰ ਜਿਹੜੇ ਪੀੜਤ ਪਰਿਵਾਰ ਹੈਗੇ ਆ ਉਹਨਾਂ ਨੂੰ ਧਮਕੀਆਂ ਵੀ ਆਉਂਦੀਆਂ ਰਹੀਆਂ, ਉਹਨਾਂ ਨੂੰ ਲਾਲਚ ਵੀ ਦਿੱਤੇ ਜਾਂਦੇ ਰਹੇ, ਗਵਾਹਾਂ ਤੱਕ ਵੀ ਪਹੁੰਚ ਹੁੰਦੀ ਰਹੀ ਕਿ ਤੁਸੀਂ ਪੈਸੇ ਲੈ ਲਓ ਜਾਂ ਤੁਸੀਂ ਡਰਾ ਧਮਕਾ ਵੀ ਉਹਨਾਂ ਨੂੰ ਜਾਂਦਾ ਰਿਹਾ ਕਿ ਤੁਸੀਂ ਵੀ ਚੁੱਪ ਕਰਕੇ ਬਹਿ ਜਾਓ। ਪਰ ਜਿੱਥੇ ਚੁੱਪ ਕਰਕੇ ਨਹੀਂ ਬੈਠੇ, ਕਹਿਣ ਦਾ ਭਾਵ ਉਹੀ ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਕਿ ਤੁਹਾਨੂੰ ਧੱਕੇ ਦੇ ਨਾਲ ਇਨਸਾਫ ਲੈਣਾ ਪਿਆ, ਚਾਰਾਜੋਈ ਕਰਨੀ ਪਈ, ਤੁਹਾਨੂੰ ਕੋਈ ਥਾਲੀ ਵਿੱਚ ਪਰੋਸ ਕੇ ਕਿਸੇ ਨੇ ਆਪਣੀ ਮਰਜ਼ੀ ਦੇ ਨਾਲ ਇਨਸਾਫ ਨਹੀਂ ਦਿੱਤਾ ਹੈਗਾ। ਸੋ ਕੋਈ ਇਹ ਮਤ ਸਮਝੇ ਕਿ ਪੱਤਰਕਾਰ ਸ਼ਾਇਦ ਖਰੇ ਇਸ ਸਿਸਟਮ ਦੇ ਬਿਲਕੁਲ ਬਹੁਤ ਜ਼ਿਆਦਾ ਦਾ ਹੱਕ ਦੇ ਵਿੱਚ, ਆਪਾਂ ਇਹ ਗੱਲ ਕਰਦੇ ਹਾਂ, ਪਰ ਫਿਰ ਵੀ ਮੇਰਾ ਸਿਰਫ ਕਹਿਣ ਦਾ ਮਤਲਬ ਇਹ ਹੈਗਾ ਕਿ ਫਿਰ ਵੀ ਤੁਸੀਂ ਜਦੋਂ ਚਾਰਾਜੋਈ ਕਰਦੇ ਹੋ ਆਪਣੇ ਵੱਲੋਂ ਇਮਾਨਦਾਰੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਬਾਕੀ ਨਾ ਛੱਡੋ, ਤਾਂ ਕੁਝ ਨਾ ਕੁਝ ਪ੍ਰਾਪਤ ਜ਼ਰੂਰ ਹੁੰਦਾ ਹੈਗਾ। ਔਰ ਜੋ ਹੁੰਦਾ ਹੈਗਾ ਕੁੱਲ ਦੁਨੀਆ ਨੂੰ ਦੱਸਣ ਦੇ ਵਾਸਤੇ ਖਾਲਸਾ ਜੀ ਤੁਹਾਡੇ ਕੋਲ ਇੱਕ ਤੁਹਾਡੇ ਕੋਲ ਬਹੁਤ ਕੁਝ, ਤੁਹਾਡੇ ਕੋਲ ਪ੍ਰੂਫ ਹੁੰਦੇ ਹੈਗੇ ਆ ਜਿਹਨਾਂ ਨੂੰ ਤੁਸੀਂ ਦੁਨੀਆ ਨੂੰ ਦੱਸ ਸਕਦੇ ਹੋ ਕਿ ਆਹ ਦੇਖੋ ਤੁਸੀਂ, ਅਸੀਂ ਇੰਨੀ ਲੰਮੀ ਜੱਦੋ-ਜਹਿਦ ਤੋਂ ਬਾਅਦ, ਹਾਲਾਂਕਿ ਵੀਰ ਹੋਰੀ ਜਿਵੇਂ ਕਹਿ ਰਹੇ ਆ ਕਿ ਜਿਸ ਕੇਸ ਦੇ ਵਿੱਚ ਕਿਸੇ ਨੂੰ ਕੋਈ ਇਨਸਾਫ ਮਿਲਦਾ ਵੀ ਆ ਦੇਰੀ ਦੇ ਨਾਲ, ਤਾਂ ਉਹ ਦੇਰੀ ਨਾਲ ਮਿਲਿਆ ਹੋਇਆ ਇਨਸਾਫ ਇਨਸਾਫ ਨਹੀਂ ਹੁੰਦਾ, ਪਰ ਫਿਰ ਵੀ ਤੁਸੀਂ ਦੁਨੀਆ ਨੂੰ ਦੱਸਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਕਿ ਆਹ ਵੇਖੋ ਸਾਨੂੰ ਇਨਸਾਫ ਮਿਲਿਆ, ਇੰਨੇ ਵਰਿਆਂ ਬਾਅਦ ਮਿਲਿਆ। ਉਹਦੇ ਨਾਲ ਘੱਟੋ ਘੱਟ ਇਹ ਤੇ ਪਤਾ ਲੱਗ ਜਾਂਦਾ ਨਾ ਕਿ ਜਿਹੜਾ ਦੂਜਾ ਸੀਗਾ ਉਹ ਦੋਸ਼ੀ ਸੀਗਾ ਔਰ ਤੁਸੀਂ ਸੱਚਮੁੱਚ ਪੀੜਤ ਸੀਗੇ, ਸੱਚਮੁੱਚ ਤੁਹਾਡੇ ਨਾਲ ਇਹ ਸਾਰਾ ਕੁਝ ਵਾਪਰਿਆ। ਘੱਟੋ ਘੱਟ ਇੰਨਾ ਕੁ ਤੇ ਹੁੰਦਾ ਹੀ ਆ ਨਾ ਜੀ। ਸੋ ਸ਼ਿੱਦਤ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੇ ਸੰਘਰਸ਼ ਜਾਰੀ ਰੱਖਣੇ ਚਾਹੀਦੇ ਆ। ਇਹੀ ਗੱਲ ਤੁਸੀਂ ਕੀਤੀ ਹੈ, ਇਹੀ ਗੱਲ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ।
ਜਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੀ ਹੀ ਆਪਾਂ ਗੱਲ ਕਰਦੇ ਹਾਂ, ਸੋ ਖਾਲੜਾ ਮਿਸ਼ਨ ਵਾਲਿਆਂ ਨੇ ਜਾਂ ਭਾਈ ਨਰੈਣ ਸਿੰਘ ਚੌੜਾ ਹੋਣਾਂ ਨੇ ਜਾਂ ਹੋਰ ਬਹੁਤ ਸਾਰੇ ਪੰਥਕ ਵਕੀਲ ਭਾਈ ਜਸਪਾਲ ਸਿੰਘ ਮੰਝਪੁਰ ਵਰਗਿਆਂ ਨੇ ਇਹ ਅਦਾਲਤਾਂ ਰਾਹੀਂ, ਕਾਨੂੰਨ ਰਾਹੀਂ, ਲੋਕਤੰਤਰਿਕ ਢੰਗ ਤਰੀਕੇ ਨਾਲ ਸਾਬਤ ਵੀ ਕਰ ਦਿੱਤਾ ਉਹਨਾਂ ਬੁੱਚੜ ਪੁਲਿਸ ਅਫਸਰਾਂ ਨੂੰ ਕਟਹਿਰੇ ਦੇ ਵਿੱਚ ਖਿਲਾਰ ਕੇ, ਉਹਨਾਂ ਨੂੰ ਸਜ਼ਾਵਾਂ ਦਿਵਾ ਕੇ ਕਿ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਆ ਉਹ ਹੋਏ ਆ।
ਜੀ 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 ਹਾਂ
ਤੇ ਤਕਰੀਬਨ 50 ਤੋਂ ਵੱਧ ਕੇਸਾਂ ਦੇ ਵਿੱਚ ਉਹਨਾਂ ਨੇ ਲੰਬੀ ਜਿਹੜੀ ਕਾਨੂੰਨੀ ਲੜਾਈ ਲੜ ਕੇ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਈਆਂ। ਤੇ ਅੱਜ ਕਾਨੂੰਨੀ ਤਰੀਕੇ ਦੇ ਨਾਲ ਵੀ ਸਿੱਖ ਕਹਿ ਸਕਦੇ ਆ ਕਿ ਹਾਂਜੀ, ਸਾਡੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ, ਤੇ ਇਹ ਗੱਲ ਅਦਾਲਤਾਂ ਨੇ ਵੀ, ਇਹ ਗੱਲ ਸਰਕਾਰ ਨੇ ਵੀ ਬਾਅਦ ਵਿੱਚ ਜਿਹੜੀ ਆ ਉਹ ਮੰਨੀ ਆ।
ਹੂੰ ਜੀ, ਵਾਕਈ ਵਾਕਈ ਜ਼ਰੂਰ। ਸੋ ਇਹੀ ਸਵਾਲ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ ਉਹਨਾਂ ਸਾਹਮਣੇ ਰੱਖਣਾ ਚਾਹੁੰਦਾ ਹੈਗਾ ਕਿ ਬਹੁਤ ਕੁਝ ਵਾਪਰਿਆ, ਅਦਾਲਤਾਂ ਦੀਆਂ ਲੜਾਈਆਂ ਵੀ ਲੜੀਆਂ, ਕਿਤੇ ਨਾ ਕਿਤੇ ਮਾੜਾ ਮੋਟਾ ਥੋੜ੍ਹਾ ਹੀ ਸਹੀ, ਆਟੇ ਵਿੱਚ ਲੂਣ ਦੇ ਬਰਾਬਰ ਹੀ ਸਹੀ, ਇਨਸਾਫ ਮਾੜਾ ਮੋਟਾ ਕਿਸੇ ਨੂੰ ਮਿਲਿਆ ਜਾਂ ਮਾੜਾ ਮੋਟਾ ਕਿਸੇ ਨੇ ਲੈ ਲਿਆ। ਇਸ ਤੋਂ ਇਲਾਵਾ ਸਿੱਖਾਂ ਨੇ ਹਥਿਆਰਬੰਦ ਸੰਘਰਸ਼, ਜਿਵੇਂ ਵੀਰ ਹੋਰੀ ਕਹਿ ਕੇ ਹਟਿਆ, ਉਹ ਵੀ ਸਾਰਾ ਦੌਰ ਲੰਘਿਆ ਔਰ ਫੇਕ ਐਨਕਾਊਂਟਰ, ਉਹ ਸਾਰਾ ਕੁਝ ਵਾਪਰ ਗਿਆ। ਇਸ ਵੇਲੇ ਕੌਮ ਜਿਨ੍ਹਾਂ ਹਾਲਾਤਾਂ ਵਿੱਚ ਹੈ ਔਰ ਇਸ ਵੇਲੇ ਸਿੱਖ ਲੀਡਰਸ਼ਿਪ ਜਿਨ੍ਹਾਂ ਹਾਲਾਤਾਂ ਦੇ ਵਿੱਚ ਹੈ, ਕੱਲਾ ਕੱਲਾ ਸਿੱਖ ਜ਼ਰੂਰ ਥੱਲੇ ਕਮੈਂਟ ਕਰਕੇ ਦੱਸਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਿੱਖ ਕੌਮ ਨੂੰ ਅਗਾਂਹ ਹੋਰ ਕਿਹੋ ਜਿਹੇ ਸਟੈਪ ਪੁੱਟਣ ਦੀ ਜ਼ਰੂਰਤ ਹੈ ਤਾਂ ਜੋ ਇਸ ਧਰਤੀ ਦੇ ਉੱਪਰ ਉੱਦਾਂ ਦੇ ਮਾਹੌਲ, ਉੱਦਾਂ ਦੇ ਰਾਜ ਭਾਗ ਸਿਰਜੇ ਜਾਣ ਜਿਹੋ ਜਿਹੇ ਰਾਜ ਭਾਗ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਹੋਇਆ ਕਰਦੇ ਸੀਗੇ। ਇੱਦਾਂ ਦੇ ਆਪਾਂ ਉਮੀਦ ਕਰਦੇ ਹਾਂ ਕਿ ਇੱਦਾਂ ਹੋ ਜਾਵੇ, ਉਹਦੇ ਲਈ ਕਿਹੋ ਜਿਹੇ ਯਤਨ ਉਪਰਾਲੇ ਹੋਣ। ਆਮ ਸੱਜਣ ਵੀ, ਆਮ ਦਰਸ਼ਕ ਵੀ ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ। ਰਣਜੀਤ ਸਿੰਘ ਜੀ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ, ਇਸ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਹੈ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।